ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਕੁ ਚੜ੍ਹਦੇ ਪੰਜਾਬ ਵਿੱਚ, ਜਾਣੀ ਕਿ ਜਿਹੜਾ ਪੰਜਾਬ ਭਾਰਤ ਵਿੱਚ ਹੈਗਾ, ਉਸ ਪੰਜਾਬ ਦੇ ਵਿੱਚ ਘੜੰਮ ਚੌਧਰੀ ਖਾਲਿਸਤਾਨੀ ਨੇ, ਤੇ ਕੁਝ ਲਹਿੰਦੇ ਪੰਜਾਬ ਵਿੱਚ, ਜਾਣੀ ਕਿ ਜਿਹੜਾ ਪਾਕਿਸਤਾਨ ਵਿੱਚ ਪੰਜਾਬ ਹੈਗਾ, ਉੱਥੋਂ ਦੇ ਘੜੰਮ ਚੌਧਰੀ ਨੇ। ਪਤਾ ਕੀ ਕਹਿੰਦੇ ਨੇ? ਕਹਿੰਦੇ ਲਹਿੰਦੇ ਪੰਜਾਬ ਦੀ ਤੇ ਚੜ੍ਹਦੇ ਪੰਜਾਬ ਦੀ ਭਾਈਚਾਰਕ ਸਾਂਝ ਖਤਮ ਨਹੀਂ ਹੋਣੀ ਚਾਹੀਦੀ। ਇਦਾਂ ਇਹ ਗੱਲਾਂ ਕਰਦੇ ਨੇ, ਫੁਕਰੀਆਂ ਮਾਰਦੇ ਨੇ। ਹੁਣ ਇਹਨਾਂ ਭਾਈਚਾਰਕ ਸਾਂਝ ਰੱਖਣ ਵਾਲਿਆਂ ਦੀ ਕਰਤੂਤ ਦੱਸਣ ਲੱਗਾ, ਸੁਣ ਲਿਓ ਧਿਆਨ ਦੇ ਨਾਲ। ਪਾਕਿਸਤਾਨ ਦੇ ਵਿੱਚ ਗੋਪਾਲ ਸਿੰਘ ਚਾਵਲਾ, ਜਿਹੜੇ ਪਾਕਿਸਤਾਨ ਦੇ ਵਿੱਚ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਰਹੇ ਨੇ, ਤਿੰਨ ਸਾਲ ਤੋਂ ਗੋਪਾਲ ਸਿੰਘ ਚਾਵਲਾ ਨੂੰ I S I ਨੇ ਨਜ਼ਰਬੰਦ ਕੀਤਾ ਹੋਇਆ ਇੱਕ ਆਬਾਦ ਗੁਰਦੁਆਰੇ ਦੇ ਅੰਦਰ, ਤੇ ਉਹਨੂੰ ਗੁਰਦੁਆਰੇ ਜਾਣ ਦੀ ਵੀ ਇਜਾਜ਼ਤ ਨਹੀਂ, ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਨਹੀਂ। ਪਤਾ ਕਿਉਂ ਨਜ਼ਰਬੰਦ ਕੀਤਾ I S I ਨੇ? ਇਹਨੂੰ ਖਾਲਿਸਤਾਨੀ ਵੀ ਥੋੜਾ ਬਹੁਤਾ ਕਿਹਾ ਜਾਂਦਾ ਸੀ। ਕੋਰੀਡੋਰ ਦਾ ਜਦੋਂ ਰਸਤਾ ਖੁੱਲਿਆ, ਉਦੋਂ ਇਹ ਬਹੁਤ ਵੱਡਾ ਚਿਹਰਾ ਬਣ ਗਿਆ ਸੀ। ਔਰ ਇਹਨੇ ਪਾਕਿਸਤਾਨ ਦੇ ਵਿੱਚ ਜਿਹੜੀਆਂ ਹਿੰਦੂ ਤੇ ਸਿੱਖ ਕੁੜੀਆਂ ਦੇ ਨਾਲ ਜਬਰ ਜਨਾਹ ਹੁੰਦਾ ਸੀ, ਉਹ ਆਵਾਜ਼ ਉਠਾਈ ਸੀ ਇਸ ਬੰਦੇ ਨੇ, ਯਾਨੀ ਕਿ ਗੋਪਾਲ ਸਿੰਘ ਚਾਵਲਾ ਨੇ। ਤੇ ਇਹਨੂੰ ਹੁਣ ਨਜ਼ਰਬੰਦ ਕੀਤਾ ਹੋਇਆ ਤਿੰਨ ਸਾਲ ਤੋਂ। ਉੱਥੋਂ ਦੀਆਂ ਜਥੇਬੰਦੀਆਂ, ਸਿੱਖ ਕੌਮ ਦੇ ਆਗੂ ਸਰਕਾਰ ਨੂੰ ਅਪੀਲਾਂ ਕਰ ਰਹੇ ਨੇ ਵੀ ਇਹਨੂੰ ਪਰਿਵਾਰ ਨੂੰ ਮਿਲਣ ਦਿੱਤਾ ਜਾਵੇ, ਇਹ ਇੰਨਾ ਕਮਜ਼ੋਰ ਹੋ ਗਿਆ ਸਵਾਰਥ ਪੱਖ ਤੋਂ ਵੀ, ਸਰੀਰਕ ਪੱਖ ਤੋਂ ਵੀ। ਤੇ ਪਰਿਵਾਰਕ ਜਿਹੜੇ ਮੈਂਬਰ ਨੇ ਉਹ ਕਹਿੰਦੇ ਨੇ ਕਿ ਗੋਪਾਲ ਸਿੰਘ ਚਾਵਲਾ ਦੀ ਜਾਨ ਨੂੰ ਖਤਰਾ ਹੈ, ਜਾਣੀ ਕਿ I S I ਇਹਨੂੰ ਖਤਮ ਕਰ ਸਕਦੀ ਹੈ। ਆਹ ਕਰਤੂਤਾਂ ਨੇ ਪਾਕਿਸਤਾਨ ਦੇ ਵਿੱਚ। ਜਿਹੜੇ ਘੜੰਮ ਚੌਧਰੀ ਕਹਿੰਦੇ ਸਾਡੀ ਭਾਈਚਾਰਕ ਸਾਂਝ ਹੈ, ਆ ਪੰਨੂ ਵਰਗੇ ਖੋਤੇ ਕਹਿੰਦੇ ਆ ਨਾ ਅਸੀਂ ਪਾਕਿਸਤਾਨ ਦੇ ਨਾਲ ਖੜੇ ਆ, ਉਹ ਕਹਿਣਗੇ ਅਸੀਂ ਸਿੱਖਾਂ ਦੇ ਨਾਲ ਖੜੇ ਆ। ਖੁਦ ਪਾਕਿਸਤਾਨ ਦੇ ਵਿੱਚ ਗੋਪਾਲ ਸਿੰਘ ਚਾਵਲਾ ਨੂੰ ਨਜ਼ਰਬੰਦ ਕੀਤਾ ਹੋਇਆ I S I ਨੇ। ਕਿਉਂ ਕੀਤਾ ਹੋਇਆ?
ਉਹਨੇ ਜਿਹੜੀਆਂ ਵੀ ਕੁੜੀਆਂ ਦਾ ਧਰਮ ਪਰਿਵਰਤਨ ਕਰਵਾਇਆ ਜਾਂਦਾ ਸੀ, ਜਿਵੇਂ ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਦੀ ਕੁੜੀ ਦੇ ਨਾਲ ਜਬਰ ਜਨਾਹ ਕੀਤਾ ਗਿਆ, ਨਿਕਾਹ ਕਰਾਇਆ ਗਿਆ, ਜਬਰੀ ਧਰਮ ਪਰਿਵਰਤਨ ਕਰਾਇਆ ਗਿਆ, ਉਹਨੇ ਇਦਾਂ ਦੀ ਆਵਾਜ਼ ਉਠਾਈ ਸੀ ਉੱਥੇ ਵੀ ਨਾ ਕਰੋ, ਇਹ ਧੱਕੇਸ਼ਾਹੀ ਨਾ ਕਰੋ। ਤੇ ਬਸ ਇਸੇ ਵਜ੍ਹਾ ਕਰਕੇ ਗੋਪਾਲ ਸਿੰਘ ਚਾਵਲਾ ਨੂੰ I S I ਨੇ ਨਜ਼ਰਬੰਦ ਕੀਤਾ ਹੋਇਆ। ਇਹ ਕਰਤੂਤ ਹੈ ਪਾਕਿਸਤਾਨ ਦੇ ਵਿੱਚ, ਜਿਹੜੇ ਕਹਿੰਦੇ ਅਸੀਂ ਚੜ੍ਹਦੇ ਪੰਜਾਬ ਨੂੰ, ਸਿੱਖਾਂ ਨੂੰ ਪਿਆਰ ਕਰਦੇ ਹਾਂ। ਆ ਪੰਨੂ ਵਰਗੇ ਖੋਤੇ ਜਿਹੜੇ ਕਹਿੰਦੇ ਅਸੀਂ ਪਾਕਿਸਤਾਨ ਦੇ ਨਾਲ ਖੜੇ ਹਾਂ। ਹੁਣ ਦੱਸੋ ਜੀ, ਇਹ ਭਾਈਚਾਰਕ ਸਾਂਝ ਹੈ? ਇੱਕ ਸਿੱਖ ਆਗੂ ਗੋਪਾਲ ਸਿੰਘ ਚਾਵਲਾ, ਪਾਕਿਸਤਾਨ ਦੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਬਕਾ ਜਨਰਲ ਸਕੱਤਰ, ਤੇ ਉਹਨੂੰ ਨਜ਼ਰਬੰਦ ਕੀਤਾ ਹੋਇਆ। ਹੁਣ ਕਿਸੇ ਖਾਲਿਸਤਾਨੀ ਦਾ, ਭਾਵੇਂ ਪੰਨੂ ਹੋਵੇ, ਭਾਵੇਂ ਸਿਮਰਨਜੀਤ ਮਾਨ ਹੋਵੇ, ਪੰਜਾਬ ਦੇ ਵਿੱਚ ਕੋਈ ਹੋਰ ਕਤੀੜ ਹੋਵੇ ਖਾਲਿਸਤਾਨੀ, ਕਿਸੇ ਨੇ ਮੂੰਹ ਨਹੀਂ ਖੋਲ੍ਹਿਆ ਵੀ ਗੋਪਾਲ ਸਿੰਘ ਚਾਵਲਾ ਨੂੰ I S I ਨੇ ਕਿਉਂ ਨਜ਼ਰਬੰਦ ਕੀਤਾ ਹੋਇਆ। ਕੋਈ ਨਹੀਂ ਬੋਲਿਆ। ਜਦੋਂ ਮੇਰੇ ਵਰਗਾ ਬੋਲੂ, ਫੇਰ ਇਹਨਾਂ ਨੇ ਕਹਿਣਾ ਇਹ ਤਾਂ ਕੌਮ ਵਿਰੋਧੀ ਹੈ, ਇਹ ਤਾਂ ਸਿੱਖਾਂ ਦੇ ਵਿਰੋਧ ਵਿੱਚ ਬੋਲਦਾ ਹੈ। ਤੁਹਾਡੀ ਜੜ ਪੱਟੀ ਜਾਵੇ ਤੁਹਾਡੀ। ਪਾਕਿਸਤਾਨ ਦੇ ਵਿੱਚ ਇੱਕ ਜਨਰਲ ਸਕੱਤਰ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਿੱਖ ਚਿਹਰਾ ਗੋਪਾਲ ਸਿੰਘ ਚਾਵਲਾ, ਜਿਹੜਾ ਹਿੰਦੂ ਸਿੱਖ ਕੁੜੀਆਂ ਦੇ ਜ਼ਬਰ ਜਨਾਹ ਦੇ ਵਿਰੁੱਧ ਆਵਾਜ਼ ਉਠਾਉਣ ਵਾਲਾ ਸੀ, ਉਹਨੂੰ ਅਗਲਿਆਂ ਨੇ ਬੰਦੀ ਬਣਾ ਕੇ ਨਜ਼ਰਬੰਦ ਕੀਤਾ ਹੋਇਆ। ਤੇ ਮੈਂ ਉਹਦੀ ਗੱਲ ਕਰ ਰਿਹਾ ਵੀ ਇਹਨਾਂ, ਉਹ ਸ਼ਬਦ ਨਹੀਂ ਮੈਂ ਵਰਤਨੇ, ਔਰੰਗਜ਼ੇਬ ਦੀ ਔਲਾਦ ਕਹਿ ਸਕਦਾ। ਤੁਸੀਂ ਇਹਨਾਂ ਤੇ ਵਿਸ਼ਵਾਸ ਕਰਦੇ ਹੋ? ਜਦੋਂ ਨਾ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ, ਉਦੋਂ ਇਹਨਾਂ ਪਹਾੜੀ ਰਾਜਿਆਂ ਨੇ ਜਾਂ ਮੁਗਲਾਂ ਨੇ, ਔਰੰਗਜ਼ੇਬ ਦੀਆਂ ਔਲਾਦਾਂ ਨੇ ਕਸਮਾਂ ਪਾਈਆਂ ਸੀ, ਕੁਰਾਨ ਸ਼ਰੀਫ ਤੇ ਸਾਈਨ ਕਰਕੇ ਭੇਜੇ ਵੀ ਅਸੀਂ ਤੁਹਾਨੂੰ ਇਜਾਜ਼ਤ ਦਿੰਦੇ ਹਾਂ, ਕਿਲ੍ਹਾ ਛੱਡ ਕੇ ਕਿਤੇ ਵੀ ਚਲੇ ਜਾਓ, ਤੁਹਾਨੂੰ ਆਜ਼ਾਦੀ ਹੈ। ਤੇ ਗੁਰੂ ਪਾਤਸ਼ਾਹ ਕਹਿੰਦੇ ਨਾ ਆਪਣੇ ਨਾਲ ਦੇ ਕੁਝ ਸਿੱਖਾਂ ਨੂੰ, ਕਹਿੰਦੇ ਇੱਕ ਤਿਲਾਂ ਦੀ ਪਰਾਂਤ ਭਰ ਕੇ ਲੈ ਕੇ ਆਓ। ਇਹ ਇਤਿਹਾਸ ਗਵਾਹ ਹੈ, ਇਹ ਕਸਮ ਜਦੋਂ ਤੋੜੀ ਉਹਨਾਂ ਨੇ।
ਤੇ ਕਹਿੰਦੇ ਇੱਕ ਤੇਲ ਦੀ ਬਾਲਟੀ ਵਿੱਚ ਨਾ ਆਪਣੀ ਬਾਂਹ ਪੂਰੀ ਲਵੇੜ ਲਓ। ਫਿਰ ਕਹਿੰਦੇ ਹੁਣ ਜਿਹੜੀ ਇਹ ਤਿਲਾਂ ਵਾਲੀ ਪਰਾਂਤ ਹੈ ਨਾ ਭਰੀ ਹੋਈ ਤਿਲਾਂ ਦੀ, ਉਹਦੇ ਵਿੱਚ ਬਾਂਹ ਲਵੇੜ ਲਓ, ਜਿੰਨੇ ਤਿਲ ਕਹਿੰਦੇ ਲੱਗ ਜਾਣਗੇ ਉਹਨਾਂ ਦੀ ਗਿਣਤੀ ਲੱਖਾਂ ਚ ਹੋਊ। ਜੇ ਕਹਿੰਦੇ ਇੰਨੀਆਂ ਕਸਮਾਂ ਪਾ ਦੇਣ ਫਿਰ ਵੀ ਤੁਸੀਂ ਯਕੀਨ ਨਹੀਂ ਕਰ ਸਕਦੇ ਔਰੰਗਜ਼ੇਬ ਦੀ ਔਲਾਦ ਤੇ। ਤੇ ਜਦੋਂ ਗੁਰੂ ਪਾਤਸ਼ਾਹ ਨੇ ਪ੍ਰਵਾਨ ਕਰ ਲਿਆ ਕਿ ਅਸੀਂ ਕਿਲ੍ਹਾ ਛੱਡ ਕੇ ਜਾਵਾਂਗੇ, ਉਹ ਕਹਿੰਦੇ ਤੁਹਾਨੂੰ ਰਸਤਾ ਦੇਵਾਂਗੇ, ਕੋਈ ਤੁਹਾਡੇ ਨਾਲ ਟਕਰਾਅ ਨਹੀਂ ਹੋਊ। ਗੁਰੂ ਪਾਤਸ਼ਾਹ ਨੇ ਪਰਖ ਲਈ ਪਤਾ ਕੀ ਕੀਤਾ? ਜਿਹੜਾ ਅੰਦਰ ਟੁੱਟਿਆ ਭੱਜਿਆ ਸਾਜੋ ਸਮਾਨ ਪਿਆ ਸੀ ਨਾ, ਉਹ ਰਥ ਹੁੰਦੇ ਸੀ ਗੁਰੂ ਪਾਤਸ਼ਾਹ ਦੇ ਕੋਲ ਗੱਡਿਆਂ ਦੇ ਰੂਪ ਵਿੱਚ, ਉਹ ਟੁੱਟਿਆ ਭੱਜਿਆ ਸਮਾਨ ਰੱਖ ਦਿੱਤਾ ਤੇ ਉੱਪਰ ਸੋਹਣੇ ਜਿਹੇ ਦੁਸ਼ਾਲੇ ਪਾ ਕੇ ਉਹ ਗੱਡੇ ਕਿਲ੍ਹੇ ਵਿੱਚੋਂ ਬਾਹਰ ਕੱਢੇ। ਇਹਨਾਂ ਔਰੰਗਜ਼ੇਬ ਦੀਆਂ ਔਲਾਦਾਂ ਨੇ ਹਮਲਾ ਕਰਤਾ ਸੀ ਉਸ ਵਕਤ। ਯਾਨੀ ਗੁਰੂ ਪਾਤਸ਼ਾਹ ਨੇ ਕਿਹਾ ਸੀ ਵੀ ਤੁਸੀਂ ਯਕੀਨ ਨਹੀਂ ਕਰਨਾ ਇਹਨਾਂ ਤੇ। ਇਹ ਮੈਨੂੰ ਇਹ ਗੱਲ ਕਹਿਣੀ ਪੈ ਰਹੀ ਹੈ। ਕਿਉਂ ਕਹਿਣੀ ਪੈ ਰਹੀ ਹੈ? ਇੱਕ ਪਾਸੇ ਫੜ੍ਹਾਂ ਮਾਰਦੇ ਨੇ ਕਿ ਆਓ ਤੁਸੀਂ ਪਾਕਿਸਤਾਨ ਵਿੱਚ, ਤੁਹਾਡਾ welcome ਕਰਦੇ ਹਾਂ, ਤੁਹਾਨੂੰ ਗੁਰਦੁਆਰੇ ਦਰਸ਼ਨ ਕਰਵਾਵਾਂਗੇ, ਤੁਹਾਡੀ ਆਓ ਭਗਤ, ਤੁਹਾਡੇ ਲਈ ਖਾਣੇ ਦਾ ਪ੍ਰਬੰਧ ਵਧੀਆ ਹੋਊਗਾ, ਤੁਹਾਨੂੰ ਘੁਮਾਵਾਂਗੇ। ਇੱਦਾਂ ਮਾਰਦੇ ਨੇ ਫੜ੍ਹਾਂ। ਤੇ ਖੁਦ ਪਾਕਿਸਤਾਨ ਦੇ ਵਿੱਚ ਹਿੰਦੂ ਤੇ ਸਿੱਖ ਬੇਟੀਆਂ ਦੇ ਨਾਲ ਜ਼ਬਰ ਜਨਾਹ ਹੋ ਰਿਹਾ। ਜੇ ਉਹਨਾਂ ਦੇ ਖਿਲਾਫ ਕੋਈ ਆਵਾਜ਼ ਉਠਾਉਂਦਾ ਗੋਪਾਲ ਸਿੰਘ ਚਾਵਲਾ ਵਰਗਾ, ਉਹਨੂੰ I S I agency ਹੈ ਜਿਹੜੀ ਪਾਕਿਸਤਾਨ ਦੀ, ਉਹ ਨਜ਼ਰਬੰਦ ਕਰੀ ਬੈਠੀ ਹੈ। ਹੁਣ ਦੱਸੋ ਭਾਈਚਾਰਕ ਸਾਂਝ ਕਿੱਧਰ ਗਈ? ਜਿਹਨਾਂ ਨੂੰ ਹਰਾਮ ਦੇ ਔਰੰਗਜ਼ੇਬ ਦੀ ਔਲਾਦ ਨਾ ਕਹੀਏ ਤਾਂ ਹੋਰ ਦੱਸੋ ਕੀ ਕਹੀਏ? ਹੁਣ ਖਾਲਿਸਤਾਨੀ ਟੱਪਣਗੇ, ਟੱਪੋ, ਸਾਡੇ ਕੋਲ ਤਾਂ ਪੈਟਰੋਲ ਹੁੰਦਾ ਤੇ ਜਾਂ ਸਾਡੇ ਕੋਲੇ ਮਿਰਚਾਂ ਹੁੰਦੀਆਂ ਨੇ, ਲਾ ਦਿੰਦੇ ਆ, ਫਿਰ ਟਪੂਸੀਆਂ ਮਾਰੀ ਚੱਲੋ। ਪਰ ਵੀਡੀਓ ਸੁਣਨ ਤੋਂ ਪਹਿਲਾਂ ਸਾਬਣ, ਘਿਓ, ਤੇਲ ਕੋਲੇ ਰੱਖ ਲਿਓ, ਜੇ ਲੜਨਗੀਆਂ ਤਾਂ ਲਾ ਲਿਓਗੇ ਹੱਥਾਂ ਹੁੱਥਾਂ ਤੇ ਮਾੜਾ ਮੋਟਾ। ਕਈ ਵਾਰੀ ਹੱਥ ਪੁੱਠੇ ਸਿੱਧੇ ਥਾਂ ਤੇ ਲੱਗ ਜਾਂਦਾ, ਫਿਰ ਮੈਨੂੰ ਗਾਲਾਂ ਦਿਓਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।